ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ ਦਿਆਲਗੜ੍ਹ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕ ਬੜੀ ਕਮਾਲ ਦੀ ਗਾਂ ਦਿਖਾਉਣੀ ਹੈਗੀ, ਦੂਜਾ ਸੂਆ ਸੂਣ ਲਈ ਤਿਆਰ ਬਿਲਕੁਲ। ਵੀਡੀਓ ਦੀ ਸਟਾਰਟਿੰਗ 'ਚ ਹੀ ਦੱਸ ਦਿੰਦਾ ਦੋਸਤੋ, ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਨੇਗੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ, ਘਰੇਲੂ ਗਾਂ ਬਾਈ ਦੀ ਸਾਂਭੀ ਹੋਈ ਹੈਗੀ ਇਹ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋਸਤੋ ਇੱਕ ਛੋਟੀ ਜਿਹੀ ਬੇਨਤੀ ਹੈ, ਜਿਹੜੀ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰਾ ਜੋ ਨੰਬਰ ਹੈ ਦੋਸਤੋ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਜਾਣਕਾਰੀ ਦੋਸਤੋ ਸਾਰੀ ਗਾਂ ਬਾਰੇ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਰਣਜੀਤ ਸਿੰਘ ਜੀ।
ਠੀਕ ਹੈ ਰਣਜੀਤ ਬਾਈ, ਘਰੇ ਦੁੱਧ ਪੀਣ ਖਾਤਰ ਹੀ ਪਸ਼ੂ ਰੱਖਦੇ ਆਪਾਂ ਫਿਰ, ਹੈਂ?
ਹਾਂਜੀ ਹਾਂਜੀ।
ਠੀਕ ਹੈ ਬਾਈ, ਇਹਦੇ ਬਾਰੇ ਦੱਸਿਓ ਹੁਣ ਜਿਹੜੀ ਗਾਂ ਦੀ ਆਪਾਂ ਵੀਡੀਓ ਬਣਾ ਰਹੇ ਹਾਂਗੇ, ਇਹਨੇ ਕਿੰਨਵੇਂ ਸੂਏ ਸੂਣਾ ਹੁਣ?
ਇਹਨੇ ਦੂਜੇ ਸੂਏ ਸੂਣਾ, ਪਿਛਲੇ ਸੂਏ ਨੇ 24 ਲੀਟਰ ਦੁੱਧ ਦਿੱਤਾ ਜੀ। ਇਹ 28 29 ਲੀਟਰ ਦੁੱਧ ਦਿੱਤਾ ਹੁਣ।
ਪਿਛਲੇ ਸੂਏ 24 ਕਿਲੋ ਦਿੱਤਾ, 28-29 ਕਿਲੋ ਐਤਕੀ ਪਾ ਦੂਗੀ।
ਹਾਂ ਹਾਂ।
ਠੀਕ ਹੈ, ਤੇ ਬਾਈ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ ਇਹਦੇ?
ਇਹ 2-4 ਦਿਨ ਲਊਗਾ ਸਰ।
2-4 ਦਿਨ ਲਊਗੀ।
ਹਾਂ ਹਾਂ।
ਕੋਈ ਬਾਈ ਸੀਮਨ ਰਿਕਾਰਡ ਪਤਾ ਤੇ ਕਿਹੜਾ ਟੀਕਾ ਭਰਾਇਆ ਹੋਇਆ?
ਸਿਮਾ HF ਦਾ ਭਰਿਆ।
HF ਦਾ ਭਰਿਆ ਹੋਇਆ, ਨਹੀਂ ਪਤਾ ਕਿਹੜਾ ਭਰਿਆ ਹੋਇਆ।
ਹਾਂ, ਨਾ ਇਹ ਨਹੀਂ ਪਤਾ।
ਠੀਕ ਹੈ, ਚੰਗਾ ਸੀਮਨ ਹੀ ਭਰਿਆ ਹੋਇਆ। ਠੀਕ ਹੈ, ਤੇ ਬਾਈ ਆਪਾਂ ਜਿਵੇਂ ਦੇਖ ਰਹੇ ਹਾਂ ਥੋੜੀ ਜਿਹੀ ਕ੍ਰੋਸ ਅੰਗ 'ਚ ਗਾਂ ਪੈਂਦੀ ਹੈਗੀ ਇਹ, ਉਹ ਸੀਲ ਠੰਡੀ ਹੈਗੀ ਬਾਈ ਇਹ?
ਹਾਂ, ਚੰਗਾ। ਹਾਂਜੀ ਹਾਂਜੀ। ਹਾਂ ਹਾਂ, ਠੰਡੀ ਠੰਡੀ ਆ ਦੇਖ।
ਠੀਕ ਹੈ, ਮਾੜਾ ਹੱਥ ਫੇਰ ਕੇ ਦਿਖਾ ਦਿਓ ਦੋਸਤੋ, ਸੀਲ ਠੰਡੀ ਫੁੱਲ ਹੈਗੀ, ਜਿਵੇਂ ਮਰਜ਼ੀ ਬਾਈ ਕਹਿੰਦਾ ਸੀ ਚੋਈ ਜਾਵੇ, ਚਾਹੇ ਕੋਈ ਜਵਾਕ ਇਹਨੂੰ ਚੋਈ ਜਾਵੇ ਘਰੇ।
ਹਾਂ। ਨਾ ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਹੈ, ਨਿਆਣਾ ਪਾਉਣ ਦੀ ਲੋੜ ਨਹੀਂ ਹੈਗੀ ਦੋਸਤੋ, ਬਾਕੀ ਤੁਹਾਡੀ ਇੱਛਾ ਹੈਗੀ। ਬਾਈ ਇਸ ਗਾਂ ਦਾ ਆਪਾਂ ਰੇਟ ਕੀ ਕਰਾਂਗੇ?
ਰੇਟ ਆਪਾਂ ਦੇ ਦਾਂਗੇ ਕਰੋੜ 90 ਤੱਕ ਦੇ ਦਾਂਗੇ।
90,000 ਦੇ ਦਾਂਗੇ, ਬਾਕੀ ਮਾਨਤਾਨ ਮੌਕੇ ਤੇ ਕਰ ਦਾਂਗੇ।
ਹਾਂ ਹਾਂ।
ਖੋਲ ਲਿਓ ਦੋਸਤੋ, ਬਾਈ ਕਹਿੰਦਾ 90,000 ਦੀ ਦੇ ਦਾਂਗੇ, ਬਾਕੀ ਰੇਟ ਫਿਕਸ ਨਹੀਂ ਹੁੰਦੇ। ਬਾਈ ਖੋਲ ਲਿਓ, ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਆਂਗੇ। ਤਿਆਰੀ ਦੋਸਤੋ ਹਵਾਨੇ ਦੀ ਬਾ ਕਮਾਲ ਹੈ, ਬੜਾ ਦੋਸਤੋ ਨੇ ਵੱਡਾ ਹਵਾਨਾ ਤਿਆਰ ਕਰਿਆ ਹੋਇਆ ਗਾਂ ਨੇ। 28-29 ਕਿਲੋ ਦੁੱਧ ਬਾਈ ਕਹਿੰਦਾ ਐਤਕੀ ਇਹਨੇ ਪਾ ਦੇਣਾ ਗਰਮੀ 'ਚ। ਬਰੀਡ ਦੋਸਤੋ ਕ੍ਰੋਸ ਹੈਗੀ, ਗਰਮੀ ਬਿਲਕੁਲ ਘੱਟ ਮਨਾਊਗੀ। ਬਾਕੀ ਇਹਦਾ ਢਾਂਚਾ ਤੁਸੀਂ ਗਾਂ ਦਾ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ, ਨਿੱਗਰ ਢਾਂਚੇ ਦੀ ਗਾਂ ਹੈਗੀ। ਹਵਾਨੇ ਵਾਲੀ ਦੋਸਤੋ ਬਿਲਕੁਲ ਪੰਡ ਬੰਨੀ ਫਿਰਦੀ ਹੈ ਕਰਮ ਵਾਲੀ। ਬਾਈ ਇੱਕ ਮਿੰਟ ਰੋਕਿਓ। ਉਰੋਂ ਥਣ ਦਾ ਸਾਈਜ਼ ਦੋਸਤੋ ਤੁਸੀਂ ਦੇਖ ਲਓ, ਬਰੀਡ ਕ੍ਰੋਸ ਹੈਗੀ, ਥਣ ਦਾ ਦੋਸਤੋ ਸਾਈਜ਼ ਹੱਥੀ ਚਵਾਈ ਲਈ ਬੈਸਟ ਰਹੂਗਾ। ਦਿਨ ਦੋਸਤੋ ਪੂਰੇ ਨੇਗੇ, ਦਿਨ ਉੱਪਰ ਚੱਲ ਰਹੇ ਨੇਗੇ, ਤੇ ਹੋ ਸਕਦਾ ਦੋਸਤੋ 2-3 ਦਿਨ ਕੱਢ ਵੀ ਜਾਵੇ। ਬਾਕੀ ਤਿਆਰੀ ਇਸ ਟਾਈਮ ਵੀ ਗਾਂ ਦੀ ਫੁੱਲ ਹੈਗੀ। 90,000 ਦੋਸਤੋ ਬਾਈ ਨੇ ਇਹਦਾ ਰੇਟ ਕਰਿਆ ਹੈਗਾ, ਬਾਕੀ ਮਾਨਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਊਗਾ, ਤੁਸੀਂ ਆਪਦਾ ਜੱਚਦਾ ਰੇਟ ਲਾ ਕੇ ਦੇਖ ਲੈਣਾ। ਬਾਈ ਇੱਕ ਵਾਰ ਦੁਬਾਰੇ ਗੇੜਾ ਕਢਾ ਦਿਓ, ਤੋਰ ਕੇ ਦੋਸਤੋ ਤੁਹਾਨੂੰ ਦੁਬਾਰੇ ਦਿਖਾਉਣਾ। ਰੇਟ ਦੋਸਤੋ ਮਾਲਕ ਦਾ ਹੁੰਦਾ ਹੈਗਾ, ਤੁਸੀਂ ਆਪਦਾ ਜੱਚਦਾ ਰੇਟ ਲਾ ਕੇ ਜ਼ਰੂਰ ਦੇਖਿਆ ਕਰੋ। ਜਦੋਂ ਦੋਵੇਂ ਤਰ੍ਹਾਂ ਨੇ ਆਪਸ 'ਚ ਗੱਲਬਾਤ ਕਰਨੀ ਹੈ ਤਾਂ ਦੋਸਤੋ ਸੌਦਾ ਹੋ ਹੀ ਜਾਂਦਾ ਹੁੰਦਾ ਹੈਗਾ। ਬਾਕੀ ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਦੋਸਤੋ ਤੁਸੀਂ ਸਾਹਮਣੇ ਆ ਕੇ ਦੇਖਿਓ, ਬੜੇ ਦੋਸਤੋ ਸੋਹਣੇ ਢਾਂਚੇ ਦੀ ਗਾਂ ਹੈਗੀ, ਘਰੇ ਦੁੱਧ ਪੀਣ ਲਈ ਆ ਦੋਸਤੋ, ਜੇ ਡੈਰੀ ਦੇ ਪਰਪਜ਼ ਲਈ ਵੀ ਲੈਣੀ ਹੈ, ਬੜੀ ਚੰਗੀ ਗਾਂ ਰਹੂਗੀ। ਭਲਾਂ ਦੋਸਤੋ ਜ਼ਰੂਰ ਹੈਗੀਆਂ ਨੇ ਲੇਵੇ ਤੇ।
ਢਿੱਲ ਹਜੇ ਵੀ ਥੋੜੀ ਜਿਹੀ ਨਜ਼ਰ ਆਉਂਦੀ ਹੈ ਹਵਾਨੇ ਦੇ ਵਿੱਚ। ਇਹਨੇ ਦੋਸਤੋ ਸਾਰੀ ਢਿੱਲ ਕੱਢ ਕੇ ਫੇਰ ਹੀ ਬੱਚੇ ਨੂੰ ਜਨਮ ਦੇਣਾ ਹੈਗਾ। ਢਿੱਲ ਤੁਸੀਂ ਉਰੋਂ ਦੇਖ ਲਓ। ਹਜੇ ਦੋਸਤੋ ਪੁੜੇ ਵਾਲੀ ਨਾੜ ਖੜੀ ਪਈ ਹੈਗੀ, ਹਜੇ ਲੱਗਦਾ ਤਾਂ ਨਹੀਂ ਵੀ ਸੂਗੀ, ਬਾਕੀ ਗਰਮੀ ਦਾ ਟਾਈਮ ਕੁਝ ਕਹਿ ਨਹੀਂ ਸਕਦੇ।
ਆਹ ਦੇ ਵਾਲ ਸਾਰੇ ਵਾਲ ਕੱਢੂ ਤਾਂ ਆ ਵਾਲ ਬੋਲ ਜੇ ਵਾਲੇ ਬੰਦੇ ਤਾਂ ਲੈ ਨਹੀਂ ਤਾਂ।
ਠੀਕ ਹੈ, ਹਜੇ ਦੋਸਤੋ ਹਵਾਨਾ ਹੋਰ ਤਿਆਰ ਕਰਨਾ ਗਾਂ ਨੇ।
ਹਾਂ।
ਬਾਕੀ ਸੀਲ ਠੰਡੀ ਦੋਸਤੋ ਫੁੱਲ ਹੈ, ਉਸ ਨੂੰ ਵੀਡੀਓ ਦੀ ਸਟਾਰਟਿੰਗ 'ਚ ਹੀ ਦਿਖਾਤੀ ਸੀਗੀ। ਸੋ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕੋ ਹੀ ਗਾਂ ਦਿਖਾਉਣੀ ਸੀਗੀ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਸੰਪਰਕ ਤੁਸੀਂ ਬਾਈ ਨਾਲ ਕਰ ਲਿਓ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ ਦੋਸਤੋ, ਸਾਹਮਣੇ ਆ ਕੇ ਪੂਰੇ ਨਿਰਖ ਪਰਖ ਨਾਲ ਤੁਸੀਂ ਫੇਰ ਹੀ ਸੌਦਾ ਕਰਨਾ ਹੈਗਾ, ਕਿਉਂਕਿ ਪੇਮੈਂਟ ਤੁਸੀਂ ਇਨਵੈਸਟ ਕਰਨੀ ਹੈਗੀ। ਮੇਰਾ ਕੰਮ ਤੁਹਾਨੂੰ ਸਿਰਫ ਪਸ਼ੂ ਦੀ ਜਾਣਕਾਰੀ ਦੇਣਾ ਤੇ ਪਸ਼ੂ ਨੂੰ ਵੀਡੀਓ 'ਚ ਦਿਖਾਉਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।